ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਖੜ੍ਹੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਆਨੰਦਗੜ੍ਹ ਦੇ ਵਿੱਚ। ਆਨੰਦਗੜ੍ਹ ਦੇ ਸਰਕਾਰੀ ਪ੍ਰਾਇਮਰੀ ਸਕੂਲ ਦਾ ਤੁਹਾਨੂੰ ਹਾਲਤ ਦਿਖਾਉਂਦੇ ਹਾਂ ਉਹਦੀ ਜੀ, ਕਿ ਅੱਜ ਬਾਰਿਸ਼ ਹੋਈ ਹੈ ਇੱਥੇ। ਬਾਰਿਸ਼ ਦਾ ਪਾਣੀ ਸਾਰਾ ਕਮਰਿਆਂ ਦੇ ਵਿੱਚ ਭਰਿਆ ਹੋਇਆ। ਆਹ ਤੁਸੀਂ ਸਾਹਮਣੇ ਦੇਖ ਸਕਦੇ ਹੋ ਬਰਾਂਡਿਆਂ ਦੇ ਵਿੱਚ ਪਾਣੀ, ਨੇੜੇ ਆ ਕੇ ਦਿਖਾਓ। ਆਹ ਦੇਖੋ ਜੀ ਕਿਵੇਂ ਪਾਣੀ ਭਰਿਆ ਹੋਇਆ। ਇਹ ਪਾਣੀ ਸਾਰਾ ਅੰਦਰ ਵੀ ਹੈਗਾ। ਹੁਣ ਇਸ ਟਾਈਮ ਛੁੱਟੀ ਹੋ ਗਈ ਸਕੂਲ ਦੇ ਵਿੱਚ। ਆਹ ਦੇਖੋ ਜੀ, ਇੱਧਰਲੀ ਸਾਈਡ ਦਿਖਾਉਂਦੇ ਹਾਂ ਹੁਣ ਤੁਹਾਨੂੰ। ਬਹੁਤ ਹੀ ਮੰਦੀ ਹਾਲਤ ਹੈ ਜੀ ਸਕੂਲ ਦੀ। ਇਹਦੇ ਵੱਲ ਖਾਸ ਕਰਕੇ ਧਿਆਨ ਦੇਣਾ ਚਾਹੀਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਤਾਂ ਜੋ ਸਰਕਾਰ ਤੱਕ ਪਹੁੰਚ ਸਕੇ। ਸਰਕਾਰ ਨੂੰ ਇਹਦੇ ਵੱਲ ਜ਼ਰੂਰ ਗੌਰ ਕਰਨੀ ਚਾਹੀਦੀ ਹੈ। ਆਹ ਦੇਖੋ, ਇੱਧਰਲੇ ਪਾਸੇ ਦੇਖੋ ਜੀ, ਬੁਰਾ ਹਾਲ ਹੈ। ਕਿਵੇਂ ਬੱਚੇ ਇਹਦੇ ਵਿੱਚ ਪੜ੍ਹਨਗੇ, ਕਿਵੇਂ ਇਹਦੇ ਵਿੱਚ ਬੈਠਣਗੇ? ਬੱਚਿਆਂ ਦਾ ਬਹੁਤ ਭਾਰੀ ਨੁਕਸਾਨ ਹੋਣਾ ਜੀ। ਪਹਿਲਾਂ ਛੁੱਟੀਆਂ ਤੋਂ ਬਾਅਦ ਦੁਬਾਰੇ ਦੇਖੋ ਜੀ ਕੀ ਹਾਲਤ ਹੈ। ਆਹ ਅੰਦਰ ਕਮ ਸੇ ਕਮ ਦਿਸ ਰਿਹਾ, ਇੱਧਰੋਂ ਤਾਕੀ ਖੁੱਲ੍ਹੀ ਪਈ ਹੈ ਵੀ ਗੋਡੇ ਗੋਡੇ ਪਾਣੀ ਹੈਗਾ ਅੰਦਰ ਕਮਰਿਆਂ ਦੇ ਵਿੱਚ। ਤੇ ਇਹਦੇ ਵੱਲ ਜ਼ਰੂਰ ਗੌਰ ਕੀਤੀ ਜਾਵੇ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਇਹਦਾ ਸਰਕਾਰ ਜ਼ਰੂਰ ਹੱਲ ਕਰੇ, ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ। ਦੇਖੋ ਜੀ, ਆਹ ਸਾਰੇ ਇੱਧਰ ਦਿਖਾਓ ਪਾਰਕ ਦੇ, ਆਹ ਪਾਰਕ ਬਣੇ ਹੋਏ ਆ, ਸਾਰੇ ਡੁੱਬੇ ਹੋਏ ਆ ਪਾਣੀ ਦੇ ਵਿੱਚ ਪਾਰਕ। ਹਾਂਜੀ, ਹੁਣ ਦੂਜੀ ਸਾਈਡ ਦਿਖਾਉਂਦੇ ਹਾਂ। ਦੇਖੋ, ਇੱਧਰ ਵੀ ਕੈਮਰਾ ਕਰਕੇ ਦੇਖੋ, ਸਾਰਾ ਸਕੂਲ ਭਰਿਆ ਹੋਇਆ, ਪੂਰਾ ਡੁੱਬਿਆ ਹੋਇਆ ਸਕੂਲ ਪਾਣੀ ਦੇ ਵਿੱਚ ਪੂਰਾ। ਦੇਖੋ ਇੱਧਰ ਬਾਰਿਸ਼, ਜਦੋਂ ਵੀ ਬਾਰਿਸ਼ ਹੁੰਦੀ ਹੈ ਇੱਥੇ ਹਰ ਵਾਰ ਇਸ ਤਰ੍ਹਾਂ ਹੀ ਪਾਣੀ ਭਰਦਾ, ਇਹਦਾ ਕੋਈ ਹੱਲ ਨਹੀਂ ਹੋ ਰਿਹਾ। ਪਰ ਸਰਕਾਰ ਨੂੰ ਇਹਦਾ ਹੁਣ ਖਾਸ ਕਰਕੇ ਧਿਆਨ ਦੇਣਾ ਚਾਹੀਦਾ, ਕਿਉਂਕਿ ਇੱਥੇ ਕੋਈ ਵੱਡੀ ਘਟਨਾ ਘਟ ਸਕਦੀ ਹੈ। ਕਦੋਂ ਵੀ ਸਕੂਲ ਡਿੱਗ ਸਕਦਾ, ਇਹਦੀਆਂ ਨਿਉਆਂ 'ਚ ਪਾਣੀ ਜਾ ਸਕਦਾ, ਸਕੂਲ ਦੇ ਵਿੱਚ ਕਰੰਟ ਆ ਸਕਦਾ, ਕੋਈ ਵੱਡਾ ਨੁਕਸਾਨ ਹੋ ਸਕਦਾ ਜੀ ਇੱਥੇ। ਜ਼ਰੂਰ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ। ਅਸੀਂ ਦੂਸਰੀ ਸਾਈਡ ਤੋਂ ਹੋਰ ਦਿਖਾਉਂਦੇ ਹਾਂ, ਆਇਓ ਇੱਧਰ। ਹਾਂਜੀ, ਆਹ ਸਕੂਲ ਦੇ ਪਾਰਕ ਨੇ, ਦੇਖੋ ਸਾਰੇ ਡੁੱਬੇ ਹੋਏ ਆ ਪਾਣੀ ਦੇ ਵਿੱਚ। ਚਾਰ ਚੁਫੇਰੇ ਬੈਠਣ ਨੂੰ ਕਿਤੇ ਵੀ ਕੋਈ ਜਗ੍ਹਾ ਨਹੀਂ। ਇੱਧਰ ਮਾਰੋ ਕੈਮਰਾ, ਇੱਧਰ ਵੀ ਦਿਖਾਓ ਸਾਰੇ ਪਾਰਕ। ਉਹ ਦੂਜੀ ਸਾਈਡ ਦਿਖਾਉਂਦੇ ਆ ਤੁਹਾਨੂੰ। ਆਹ ਦੇਖੋ ਇੱਧਰਲੀ ਸਾਈਡ, ਇਹ ਵੀ ਪਾਰਕ ਡੁੱਬਿਆ ਹੋਇਆ ਜੀ। ਆਹ ਪਾਰਕ ਡੁੱਬਿਆ ਹੋਇਆ, ਕਿਤੇ ਵੀ ਬੈਠਣ ਨੂੰ ਬੱਚਿਆਂ ਦੇ ਜਗ੍ਹਾ ਨਹੀਂ। ਆਹ ਬਸ ਆਹ ਕਮਰੇ ਨੇ ਚਾਰ ਜਿਹੜੇ ਇਹ ਬੱਚੇ ਨੇ, ਬਸ ਤਿੰਨ ਨੇ, ਚਾਰ ਨੇ, ਹੋਰ ਕਿਤੇ ਵੀ ਕੋਈ ਜਗ੍ਹਾ ਨਹੀਂ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਇਸ ਸਕੂਲ ਦਾ ਜ਼ਰੂਰ ਹੱਲ ਕੀਤਾ ਜਾਵੇ ਤੇ ਬੱਚਿਆਂ ਦੀ ਪੜ੍ਹਾਈ ਸ਼ੁਰੂ ਹੋ ਸਕੇ। ਧੰਨਵਾਦ।